ਵੱਖ-ਵੱਖ ਜਥੇਦਾਰਾਂ ਨੂੰ ਬਦਲਣ ਦੇ ਰੋਸ ਵਜੋਂ ਅੱਜ ਸਿੱਖ ਸਟੂਡੈਂਟ ਆਗੂਆਂ ਵੱਲੋਂ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਅਹੁਦੇਦਾਰਾਂ ਰਾਹੀਂ ਅਕਾਲ ਤਖਤ ਸਾਹਿਬ ਵਿਖੇ ਇੱਕ ਮੰਗ ਪੱਤਰ ਭੇਜਿਆ।
ਹਾਂਜੀ।
ਹਾਂਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਤੁਹਾਡਾ?
ਹਾਂਜੀ, ਸਾਡਾ ਨਾਮ ਸਤਪਾਲ ਸਿੰਘ, ਆਪਣਾ ਸਹਾਇਕ ਗ੍ਰੰਥੀ ਦੀ ਇੱਥੇ ਸੇਵਾ ਲੱਗੀ ਆ ਤੇ ਇਸ ਵੇਲੇ ਮੈਨੇਜਰ ਸਾਹਿਬ ਜੋ ਸਾਡੇ ਹਨ ਤੇ ਉਹ ਕਿਸੇ ਕਾਰਜ ਕਰਕੇ ਤੇ ਆਪਣਾ ਬਾਹਰ ਗਏ ਹਨ ਤੇ ਉਹਨਾਂ ਦੇ ਕਰਕੇ ਜੋ ਮੈਮੋਰੰਡਮ ਸਾਨੂੰ ਜਥੇਬੰਦੀਆਂ ਜੋ ਇੱਥੋਂ ਦੀਆਂ ਨਗਰ ਬਠਿੰਡਾ ਸ਼ਹਿਰ ਦੀਆਂ ਜੋ ਗੁਰਦੁਆਰਾ ਸਾਹਿਬਾਨਾਂ ਦੀਆਂ ਜੋ ਕਮੇਟੀਆਂ ਹਨ, ਉਹਨਾਂ ਵੱਲੋਂ ਜੋ ਮੈਮੋਰੰਡਮ ਦਿੱਤਾ ਗਿਆ ਹੈ, ਉਹ ਅਸੀਂ ਲੈ ਲਿਆ ਹੈ ਤੇ ਅੱਗੇ ਅਕਾਲ ਤਖਤ ਸਾਹਿਬ ਨੂੰ ਜਿਵੇਂ ਹੋਵੇਗਾ ਉਸ ਨੂੰ ਅਸੀਂ ਭੇਜ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੇ ਕੌਣ ਹੈ?
ਬੋਲੇ ਸੋ ਨਿਹਾਲ।
ਸਮਝਦਾ ਹੈ ਕਿ ਜੇ ਮੇਰੀ ਟਰਮ ਖਤਮ ਹੋ ਗਈ ਹੈ ਤੇ ਮੈਂ ਕਿਸੇ ਹੋਰ ਨੂੰ ਮੌਕਾ ਦਿਆਂ ਜਾਂ ਪ੍ਰੋਪਰ ਇਲੈਕਸ਼ਨ ਕਰਾ ਕੇ ਲਿਆਂਦਾ ਜਾਏ। ਪਰ ਇਹ ਜਿਹੜੀ ਪ੍ਰੋਪਰ ਇਸ ਵੇਲੇ ਲੀਡਰਸ਼ਿਪ ਬੈਠੀ ਹੈ, ਉਹ ਲਗਾਤਾਰ ਕਿਸੇ ਨਾ ਕਿਸੇ ਆਨੇ ਬਹਾਨੇ ਲਿੰਗਰਨ ਕਰਕੇ ਆਪਦੀ ਸੱਤਾ ਜਿਹੜੀ ਉਹ ਕਾਇਮ ਕਰਨਾ ਚਾਹੁੰਦੀ ਹੈ। ਮੇਰੇ ਧਿਆਨ 'ਚ ਇਹ ਆਇਆ ਕਿ ਜਥੇਦਾਰ ਧਾਮੀ ਸਾਹਿਬ ਨੇ ਕੁਝ ਸਮਾਂ ਪਹਿਲਾਂ ਆਪਦੇ ਵਕੀਲ ਰਾਹੀਂ ਹਾਈ ਕੋਰਟ ਦੇ ਕੇਸ ਦਾਇਰ ਕੀਤਾ ਸੀ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਮਿਆਦ ਖਤਮ ਹੋ ਗਈ, ਇਹਦਾ ਇਲੈਕਸ਼ਨ ਕਰਾਇਆ ਜਾਏ ਜਾਂ ਇਹਨਾਂ ਨੂੰ ਪਾਸੇ ਕਰਕੇ ਕੋਈ ਹੋਰ ਕਮੇਟੀ ਬਣਾਈ ਜਾਏ। ਇਹਨਾਂ ਨੇ ਅਪਰੋਚ ਕਰਕੇ ਹਾਈ ਕੋਰਟ ਦੇ ਜੱਜ ਨੂੰ, ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜੋ ਹਿੰਦੁਸਤਾਨ ਦਾ ਸਿਸਟਮ ਹੈ, ਸਾਰੇ ਜੱਜ ਵੀ ਅਪਰੋਚੇਬਲ ਨੇ, ਉਹਨਾਂ ਨੂੰ ਅਪਰੋਚ ਕਰਕੇ ਉਹ ਜਿਹੜੀ ਪਟੀਸ਼ਨ ਦੀ ਸੁਣਵਾਈ ਕਰਨ ਦੀ ਬਜਾਏ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੂੰ ਭੇਜ ਦਿੱਤੀ ਤੇ ਜੁਡੀਸ਼ੀਅਲ ਕਮਿਸ਼ਨ ਜਿਹੜਾ ਉਹ ਬਣਾਇਆ ਇਹਨਾਂ ਦਾ ਆਪਦਾ ਹੋਇਆ।
ਤੇ ਉਹਨੇ ਲਗਾਤਾਰ ਮਗਰਲੇ 3 ਸਾਲਾਂ ਤੋਂ ਨਾ ਕੋਈ ਉਹਦੀ ਪੇਸ਼ੀ ਪਾਈ, ਨਾ ਉਹਦੇ ਤੇ ਫੈਸਲਾ ਕੀਤਾ। ਇਹ ਵਿੰਗੇ ਟੇਢੇ ਢੰਗ ਨਾਲ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਕੇ ਗੁਰਦੁਆਰਿਆਂ ਦੀ ਮਾਇਆ, ਗੁਰਦੁਆਰਿਆਂ ਦਾ ਸ਼ੋਹਰਤ, ਸਿੱਖਾਂ ਦੀਆਂ ਵੋਟਾਂ ਕਮਾਉਣ ਦੇ ਚੱਕਰ 'ਚ ਚੱਲ ਰਹੇ ਨੇ। ਜੇ ਤਾਂ ਜਥੇਦਾਰ ਸਾਹਿਬ ਇਹਨਾਂ ਨੂੰ, ਜਿਵੇਂ 2 ਦਸੰਬਰ ਨੂੰ ਹੋਇਆ ਸੀ, ਫੈਸਲਾ ਕਰਕੇ ਇਹਨਾਂ ਨੂੰ ਬਖਸ਼ ਦਿੰਦੇ, ਮਾਫ ਕਰ ਦਿੰਦੇ, ਫਿਰ ਤਾਂ ਜਥੇਦਾਰ ਉਹਨਾਂ ਨੂੰ ਗੋਲਡ ਮੈਡਲ ਦੇਣੇ ਸੀ। ਜੇ ਉਹਨਾਂ ਨੇ ਲੋਕਾਂ ਦੇ ਦਿਲ ਦੀ ਗੱਲ ਕਰਕੇ ਇਹਨਾਂ ਨੂੰ ਸਜ਼ਾ ਲਾਈ ਤੇ ਉਹ ਇਹਨਾਂ ਨੂੰ ਕਬੂਲ ਨਹੀਂ ਹੈ।
ਹੁਣ ਤੁਸੀਂ ਮੰਗ ਪੱਤਰ ਦਿੱਤਾ, ਕੀ ਉਹ 'ਚ ਮੰਗ ਕੀਤੀ ਗਈ?
ਸਾਡਾ ਮੰਗ ਸਿਰਫ ਇੰਨੀ ਵੀ ਅਸੀਂ ਇਸ ਮਸਲੇ ਜਿਹੜੇ ਨੂੰ ਇਹਨੂੰ ਨਿੰਦਦੇ ਹਾਂ, ਇਹ ਕਾਰਵਾਈ ਗਲਤ ਹੈ। ਸੈਕੰਡ, ਇਹ ਉਸ ਤੋਂ ਬਾਅਦ ਪਤਾ ਲੱਗਾ ਕਿ ਦੋ ਜਥੇਦਾਰ ਜਿਹੜੇ ਨੇ ਉਹ ਹੋਰ ਉਹਨਾਂ ਨੂੰ ਅਪੁਆਇੰਟ ਕਰ ਦਿੱਤਾ ਗਿਆ। ਮੈਂ ਬੇਨਤੀ ਕਰਦਾ ਨਵੇਂ ਜਥੇਦਾਰ ਸਾਹਿਬ ਨੂੰ ਕਿ ਉਹ ਆਪਦਾ ਇਤਿਹਾਸ ਦੇਖ ਲੈਣ। ਇਸ ਹਾਲਤ ਵਿੱਚ ਅੱਜ ਇੱਜ਼ਤ ਮਾਣ ਆਏ ਨੇ। ਜੇ ਬੰਦਾ ਇਸ ਪੋਸਟ ਤੇ ਨਾ ਹੋਵੇ ਤੇ ਰਿਟਾਇਰ ਹੋਣ ਲੱਗੇ ਉਹਨੂੰ ਇੱਜ਼ਤ ਮਾਣ ਮਿਲਦਾ ਹੈ। ਪਰ ਇਹ ਇੱਕ ਇਹੋ ਜਿਹੀ ਪੋਸਟ ਮਗਰ 20-25 ਸਾਲਾਂ 'ਚ ਬਣ ਗਈ ਹੈ ਕਿ ਜਿਹੜਾ ਵੀ ਬੰਦਾ ਇਸ ਪੋਸਟ ਤੇ ਆਇਆ ਹੈ, ਉਹਨੂੰ ਬੇਇੱਜ਼ਤ ਕਰਕੇ ਬਿਨਾਂ ਕਿਸੇ ਬੈਨੀਫਿਟ ਦੇ ਕੱਢਿਆ ਗਿਆ, ਜਿਵੇਂ ਕਿ ਜਥੇਦਾਰ ਹਰਪ੍ਰੀਤ ਨੂੰ ਕੱਢਿਆ ਗਿਆ। ਤੇ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਉਹਨੂੰ ਕਬੂਲ ਨਾ ਕਰਨ, ਇਹ ਪੋਸਟਾਂ ਦੇ ਉੱਤੇ ਆ ਕੇ ਸੇਵਾ ਨਾ ਕਰਨ।
ਕਿੰਨੀ ਜਥੇਬੰਦੀਆਂ ਅੱਜ ਮੰਗ ਪੱਤਰ ਦਿੱਤਾ ਹੈ?
ਅੱਜ 6-7 ਜਥੇਬੰਦੀਆਂ ਨੇ, ਖਾਸ ਤੌਰ ਤੇ ਚਾਰ ਗੁਰਦੁਆਰਾ ਸਾਹਿਬ ਨੇ, ਸੰਗਤ ਸਿਵਲ ਸਟੇਸ਼ਨ, ਭਾਈ ਮਤੀ ਦਾਸ ਨਗਰ, ਤੇ ਸ੍ਰੀ ਸੁਖਮਨੀ ਸੇਵਾ ਸੁਸਾਇਟੀ, ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਤੇ ਜਿਹੜਾ ਫੇਜ਼ 1 ਬਾਅਦ ਚੌਂਕ ਦਿੱਤਾ।
ਠੀਕ ਹੈ ਜੀ।
ਚਲੋ। ਹਾਂਜੀ, ਕੀ ਨਾਮ?
ਗੁਰਕਿਰਪਾਲ ਸਿੰਘ ਐਡਵੋਕੇਟ, ਸਾਬਕਾ ਪ੍ਰਧਾਨ, All India Sikh Students Federation.
ਕੀ ਮਾਮਲਾ ਜੀ, ਮੰਗ ਪੱਤਰ ਦੇਣਾ ਹੈ, ਕੀ ਮਾਮਲਾ?
ਮੰਗ ਪੱਤਰ ਜਿਹੜਾ ਜੀ ਕਿ ਅਸਲ 'ਚ ਸਪਸ਼ਟ ਗੱਲ ਇਹ ਹੈ ਕਿ ਹੁਣ ਤੱਕ ਸ੍ਰੀ ਅਕਾਲ ਤਖਤ ਉੱਤੇ ਹਮਲੇ ਹੁੰਦੇ ਰਹੇ ਹੈ। ਅਬਦਾਲੀ ਨੇ ਵੀ ਹਮਲਾ ਕੀਤਾ, ਕਿਉਂਕਿ ਉਹਨਾਂ ਨੂੰ ਸੀ ਵੀ ਸਿੱਖਾਂ ਦੀ ਸ਼ਕਤੀ ਨੂੰ ਮੈਂ ਤਾਂ ਹੀ ਵੰਡ ਸਕਦਾ ਹਾਂ, ਖਤਮ ਕਰ ਸਕਦਾ ਹਾਂ, ਜੇ ਮੈਂ ਅਕਾਲ ਤਖਤ ਨੂੰ ਢਾਹ ਦੂੰਗਾ। ਉਹਨੇ ਵੀ ਕੀਤਾ, ਫਿਰ ਇੰਦਰਾ ਗਾਂਧੀ ਨੇ ਵੀ ਕੀਤਾ। ਲੇਕਿਨ ਜਿਹੜਾ ਹਮਲਾ ਅੱਜ ਸੁਖਬੀਰ ਬਾਦਲ ਨੇ ਕੀਤਾ ਹੈ, ਇਹ ਉਹਨਾਂ ਦੋਵਾਂ ਹਮਲਿਆਂ ਨੂੰ ਵੀ ਮਾਤ ਪਾ ਗਿਆ। ਇਸ ਤਰ੍ਹਾਂ ਜਿਸ ਢੰਗ ਨਾਲ ਅਕਾਲ ਤਖਤ ਦੇ ਸਿਧਾਂਤ ਨੂੰ ਠੇਸ ਲਾਈ ਗਈ ਹੈ, ਜਿਸ ਤਰ੍ਹਾਂ ਸਿਧਾਂਤ ਨੂੰ ਤੋੜਨਾ ਚਾਹੁੰਦੇ ਹੈ, ਜਿਸ ਤਰ੍ਹਾਂ ਇਸ ਸਿਧਾਂਤ ਨੂੰ ਖਤਮ ਕਰਕੇ ਮਲੀਆਮੇਟ ਕਰਨਾ ਚਾਹੁੰਦੇ ਆ, ਉਹ ਬੜਾ ਖਤਰਨਾਕ ਕੰਮ ਹੈ ਕੌਮ ਵਾਸਤੇ। ਕਿਉਂਕਿ ਜੇ ਬਿਲਡਿੰਗ ਢਾਈ ਸੀ, ਅਸੀਂ ਬਣਾ ਲਈ, ਲੇਕਿਨ ਜਦੋਂ ਸਿਧਾਂਤ ਢਹਿ ਜਾਣਗੇ, ਉਹ ਕੌਣ ਬਣਾਏਗਾ? ਇਹ ਅੱਜ ਜਿਹੜੇ ਸਿਧਾਂਤ ਢਾਏ ਜਾ ਰਹੇ ਹੈ, ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਕਰਕੇ ਆਏ ਹਾਂ ਵੀ ਅੱਜ ਸਾਨੂੰ ਸਿਰ ਤੋਂ ਪਾਣੀ ਲੰਘ ਗਿਆ। ਅਸੀਂ ਹੁਣ ਚਾਹੁੰਦੇ ਹਾਂ ਵੀ ਇਹ ਬੰਦ ਹੋਵੇ ਔਰ ਇਹ ਸਿਸਟਮ ਨੂੰ ਖਤਮ ਕੀਤਾ ਜਾਵੇ ਔਰ ਇੱਕ ਵਿਧੀ ਵਿਧਾਨ ਬਣਾਇਆ ਜਾਵੇ ਕਿ ਕਿਸ ਤਰ੍ਹਾਂ ਜਥੇਦਾਰ ਦੀ ਅਪੁਆਇੰਟਮੈਂਟ ਹੋਊਗੀ, ਕਿਸ ਤਰ੍ਹਾਂ ਉਹਦਾ ਉਤਾਰਾ ਹੋਊਗਾ। ਬਸ ਇਹ ਸਾਡੀ ਮੇਨ ਮੰਗ ਹੈ।
ਠੀਕ ਹੈ ਜੀ।